ਪੰਜਾਬੀ ਦੋਸਤੋ, ਪੰਜਾਬੀ ਭਾਸ਼ਾ ਨੂੰ ਅਪਣਾਉਣ ਤੇ ਪੰਜਾਬੀ ਨੂੰ ਬਚਾਉਣ ਲਈ ਕੀ ਤੁਸੀਂ ਕੋਈ ਯਤਨ ਕਰ ਰਹੇ ਹੋ?
ਤੁਹਾਨੂੰ ਹੁਣ ਨਿਕਲਣਾ ਪੈਣਾ ਗਲੀਆਂ 'ਚ। ਇਸ ਤੋਂ ਬਗੈਰ ਨਾ ਪੰਜਾਬੀ ਬਚਣੀ ਹੈ, ਨਾ ਬਚੇ ਤੁਹਾਨੂੰ ਪੜ੍ਹਨਾ ਵੀ ਕਿਸੇ ਨੂੰ, ਮਾਫ਼ ਕਰਨਾ।
ਤੇ ਹਰਿਆਣਾ ਦੇ ਵਿੱਚ ਤਾਂ ਧੱਕੇ ਨਾਲ ਸਾਨੂੰ ਜਿਹੜੀ ਹੈ ਮਾਤ ਭਾਸ਼ਾ ਹੀ ਹਿੰਦੀ ਲਿਖੀ ਜਾ ਰਹੀ ਹੈ।
ਇਹ ਸੰਕਟ ਬੜਾ ਡੂੰਘਾ ਹੈ ਔਰ ਇਹਨੂੰ ਬੜੀ ਛੇਤੀ ਔਰ ਇਹਦੇ 'ਚ ਸਾਨੂੰ ਘਰੋਂ ਨਿਕਲਣਾ ਪੈਣਾ ਹੈ। ਇਹਦੇ ਸਿਰਫ ਸਮਾਗਮਾਂ ਨਾਲ ਕੰਮ ਨਹੀਂ ਚੱਲਣਾ, ਤੁਹਾਨੂੰ ਰਾਜਨੇਤਾ ਘੇਰਨੇ ਪੈਣੇ ਨੇ, ਅਫਸਰ ਘੇਰਨੇ ਪੈਣੇ ਨੇ।
ਜਿਹੜੇ ਲੋਕ ਗੀਤ ਨੇ ਡੀਜੇ ਨੇ ਖਾ ਲਏ।
ਆਹ ਫੱਟੇ ਸ਼ੱਟੇ ਜਿਹੜੇ ਨੇ ਪੰਜਾਬੀ 'ਚ ਨਹੀਂ ਲਿਖੇ, ਉਹਨਾਂ ਨੂੰ ਪੁੱਟ-ਪੁੱਟ ਕੇ ਸੱਟਣਾ ਪੈਣਾ ਹੈ। ਅੱਜ ਨੇ ਅੰਗਰੇਜ਼ੀ ਬੋਲਣ ਨਹੀਂ ਦਿੰਦੇ ਸਕੂਲਾਂ ਦੇ ਵਿੱਚ, ਇਹਨਾਂ ਦੇ ਜਾ ਕੇ ਤੁਹਾਨੂੰ ਧਰਨੇ ਲਾਣੇ ਪੈਣੇ ਨੇ, ਇਹਨਾਂ ਨੂੰ ਪੁੱਛਣਾ ਪੈਣਾ ਹੈ।
ਟੀਚਿੰਗ ਫੈਕਲਟੀ ਦੇ ਵਿੱਚ ਬੈਠੇ ਨੇ, ਜਿਨ੍ਹਾਂ ਕੋਲੇ ਇਹ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ ਕਿ ਉਹਨਾਂ ਕੋਰਸਸ ਦੇ ਡਿਜ਼ਾਈਨ 'ਚ ਥੋੜ੍ਹਾ ਬਹੁਤ ਫਰਕ ਪਾਇਆ ਜਾਵੇ ਤਾਂ ਕਿ ਬੱਚੇ ਨੂੰ ਜੋ ਐਮ ਏ ਪੰਜਾਬੀ ਕਰੇ ਉਹਨੂੰ ਨੌਕਰੀ ਮਿਲੇ।
ਜੀ।
ਪੰਜਾਬੀ ਲਿਖਣ ਵਾਲੇ, ਪੰਜਾਬੀ ਬੋਲਣ ਵਾਲੇ, ਪੰਜਾਬੀ ਸਕ੍ਰਿਪਟ ਰਾਈਟਿੰਗ ਦੇ ਵਿੱਚ ਬੰਦੇ ਜੀ ਨੌਕਰੀਆਂ ਲੱਖ ਲੱਖ ਰੁਪਏ ਲੈ ਕੇ ਪਿੱਛੇ ਘੁੰਮ ਰਹੇ ਨੇ, ਕੋਈ ਬੰਦਾ ਨਹੀਂ ਲੱਭ ਰਿਹਾ।
ਕੀ ਹੋਵੇ ਤੇ ਕੀ ਨਾ, ਆਓ ਵੇਖਦੇ ਹਾਂ।
ਬੇਨਤੀ ਹੈ ਜੀ ਡਾਕਟਰ ਜੋਗਾ ਸਿੰਘ ਵਿਰਕ ਜੀ ਨੂੰ ਕਿ ਉਹ ਮੰਚ ਤੇ ਆ ਕੇ ਸਾਡੇ ਨਾਲ ਆਪਣੇ ਖਿਆਲ ਸਾਂਝੇ ਕਰਨ ਜੀ।
ਤੁਹਾਡਾ ਧੰਨਵਾਦ ਜੀ, ਕੀ ਕਰਨਾ, ਸਾੜਾ ਹੋ ਗਿਆ ਤੁਹਾਡੇ ਨਾਲ। ਬੋਲਦੇ ਬੜਾ ਵਧੀਆ ਜੀ। ਬੜੇ ਹਰ ਇੱਕ ਦੀ ਇੱਛਾ ਹੁੰਦੀ ਹੈ ਮਾਂ ਪਿਓ ਦੀ, ਮੇਰਾ ਬੱਚਾ ਜਿਹੜਾ ਹੈ ਡਾਕਟਰ ਬਣ ਜਾਏ, ਇੰਜੀਨੀਅਰ ਬਣ ਜਾਏ, ਕੁਝ ਵੀ ਬਣ ਜਾਏ। ਮਨ 'ਚ ਹੁੰਦਾ ਹੋਏਗਾ ਜਾਂ ਵੈਸੇ ਯਤਨ ਬੜੇ ਘੱਟ ਕਰ ਦਿੰਦੇ ਕਿ ਬੱਚਾ ਬੰਦਾ ਬਣ ਜਾਏ। ਹਾਂਜੀ, ਤੁਸੀਂ ਬੰਦਾ ਬਣਾਉਣ ਵਾਲੇ ਹੋ, ਇਸ ਕਰਕੇ ਤੁਹਾਡੀ ਬੜੀ ਮਦਦ ਹੈ ਔਰ ਜਿਹੜਾ ਤੁਸੀਂ ਕੰਮ ਕਰਦੇ ਹੋ ਉਹ ਵੀ ਬੜਾ। ਹੁਣ ਮੈਂ ਜਿਹੜੀ ਗੱਲ ਕਰਨੀ ਉਹ ਥੋੜ੍ਹੀ ਰਸ ਭੰਗ ਵਾਲੀ ਹੈ, ਬੜਾ ਰਾਗਮਈ ਮਾਹੌਲ ਹੈ, ਮੈਂ ਉਹਦੇ 'ਚ ਕੁਝ ਗੱਲ ਕਰ ਹੀ ਨਹੀਂ ਸਕਦਾ। ਰਾਗ ਵਾਲੀ ਤਾਂ ਮੇਰੀ ਲਾਚਾਰੀ ਹੈ ਕਿ ਜੋ ਮੇਰੀ ਮੈਨੂੰ ਜਿਹੜੀ ਥੋੜ੍ਹੀ ਬਹੁਤੀ ਆਉਂਦੀ ਹੈ ਮੈਂ ਉਹੀ ਕਰਨੀ ਹੈ। ਮੈਂ ਬੋਲੀ ਬਾਰੇ ਗੱਲ ਕਰਨੀ ਹੈ ਤਾਂ ਕਿ ਤੁਹਾਡੇ ਪਾਠਕ ਬੱਚੇ ਜਾਣ। ਸਿਰਫ ਮੈਂ ਤੁਹਾਡਾ ਧਿਆਨ ਪੰਜਾਬੀ ਬੋਲੀ ਦੀ ਸਥਿਤੀ ਵੱਲ ਦਿਵਾਉਣਾ ਚਾਹੁੰਦਾ। ਉਹਦੇ ਵਾਸਤੇ ਕੋਈ ਬਹੁਤਾ ਦੂਰ ਜਾਣ ਦੀ ਲੋੜ ਨਹੀਂ। ਪੰਜਾਬੀ ਬੋਲੀ ਦੀ ਸਥਿਤੀ ਕੀ ਹੈ, ਉਹ ਤੁਸੀਂ ਸਵੇਰੇ ਆਪਣੇ ਘਰੋਂ ਨਿਕਲਦੇ ਹੋ ਤੇ ਆਂਢ ਗੁਆਂਢ ਗਲੀ 'ਚ ਝਾਤੀ ਮਾਰ ਲਿਆ ਜੇ, ਜੇ ਤੇ ਕਿਸੇ ਦਾ ਗੁਰਮੁਖੀ 'ਚ ਨਾਂ ਲਿਖਿਆ ਹੋਇਆ ਹੈ ਤਾਂ ਫਿਰ ਤਾਂ ਸਥਿਤੀ ਬਹੁਤੀ ਹੈ ਨਹੀਂ ਗੰਭੀਰ ਹੈ। ਤੇ ਜੇ ਤੁਹਾਨੂੰ ਸੌ ਘਰ 'ਚੋਂ ਪੰਜ ਵੀ ਨਾ ਮਿਲੇ ਜਿਨ੍ਹਾਂ ਨੇ ਗੁਰਮੁਖੀ 'ਚ ਨਾਂ ਆਪਣਾ ਲਿਖਿਆ ਹੋਵੇ, ਆਪਣਾ ਪਤਾ ਮੈਂ ਫਲਾਣਾ ਵਾਂ, ਤਾਂ ਸਥਿਤੀ ਬੜੀ ਗੰਭੀਰ ਹੈ। ਫਿਰ ਵੀ ਨਾ ਲੱਗੇ ਤੇ ਸਕੂਲ ਵੇਖ ਲਿਆ ਜੇ। ਪੰਜਾਬ ਦਾ ਇਸ ਵਕਤ ਅੱਧਿਓਂ ਵੱਧ ਬਾਲ ਜਿਹੜੇ ਨੇ ਉਹ ਅੰਗਰੇਜ਼ੀ ਮਾਧਿਅਮ 'ਚ ਪੜ੍ਹਦੇ ਨੇ, ਤੇ ਜਿਹੜੇ ਅੰਗਰੇਜ਼ੀ ਮਾਧਿਅਮ 'ਚ ਪੜ੍ਹਦੇ ਨੇ ਇਹਨਾਂ ਨੂੰ ਨਾ ਅੰਗਰੇਜ਼ੀ ਆਉਣੀ ਹੈ, ਨਾ ਇਹਨਾਂ ਨੂੰ ਪੰਜਾਬੀ ਤੇ ਆਉਣੀ ਨਹੀਂ ਜਦੋਂ ਪੜ੍ਹਦੇ ਹੀ ਨਹੀਂ, ਨਾ ਇਹਨਾਂ 'ਚੋਂ ਕੋਈ ਵੱਡਾ ਕਵੀ ਬਣੇਗਾ, ਨਾ ਕੋਈ ਵੱਡਾ ਸਾਹਿਤਕਾਰ ਬਣੇਗਾ, ਨਾ ਵਾਰਤਕਾਰ ਬਣੇਗਾ, ਨਾਟਕਕਾਰ ਬਣੇਗਾ। ਔਰ ਇਹਨਾਂ ਦੀ ਇਹਨਾਂ ਦੀ ਮਜਬੂਰੀ ਹੋ ਜਾਏਗੀ ਕਿ ਪੰਜਾਬੀ 'ਚ ਕੰਮ ਨਾ ਹੋਵੇ।
ਅੰਗਰੇਜ਼ੀ ਮਾਧਿਅਮ 'ਚ ਪੜ੍ਹ ਕੇ ਅਧਿਆਪਕ ਜਾਂਦੇ ਨੇ ਸਕੂਲ 'ਚ, ਤੇ ਉਹਨਾਂ ਦੀ ਇਹ ਹੁੰਦਾ ਕਿ ਅੰਗਰੇਜ਼ੀ ਮਾਧਿਅਮ 'ਚ ਪੜ੍ਹਾਉਣਾ ਪਵੇ ਚੰਗਾ, ਕਿ ਉਹ ਪੰਜਾਬੀ ਉਹਨਾਂ ਨੂੰ ਆਉਂਦੀ ਨਹੀਂ, ਤੇ ਬਾਲਾਂ ਨੂੰ ਸਰਕਾਰੀ ਸਕੂਲਾਂ ਦੇ ਨੂੰ ਅੰਗਰੇਜ਼ੀ ਪੰਜਾਬੀ ਨਹੀਂ ਆਉਂਦੀ। ਬਾਕੀ ਵੀ ਸਾਰੇ ਸਰਕਾਰਾਂ ਨਾਂ ਨੂੰ ਬੜਾ ਲੈਂਦੀਆਂ ਨੇ। ਪਿੱਛੇ ਹੁਣ ਤੇ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਨੇ, ਗ੍ਰਹਿ ਮੰਤਰੀ, ਰਾਸ਼ਟਰਪਤੀ ਜੀ, ਪਿੱਛੇ ਕਈ ਵਾਰੀ ਉਹਨਾਂ ਆਖਿਆ ਸਾਡੀਆਂ ਮਾਂ ਬੋਲੀਆਂ ਬੜੀਆਂ ਮਹਾਨ ਨੇ, ਸਾਡੀਆਂ ਮਾਂ ਬੋਲੀਆਂ 'ਚ ਪੜ੍ਹਾਈ ਹੋਣੀ ਚਾਹੀਦੀ ਹੈ। ਪਰ ਇਹ ਤੁਹਾਨੂੰ ਸੁਆਉਣ ਵਾਸਤੇ ਵੇ ਸਿਰਫ, ਵੀ ਫਿਕਰ ਨਾ ਕਰੋ, ਅਸੀਂ ਆਏ ਹਾਂ ਤੇ ਤੁਸੀਂ ਸੁੱਤੇ ਰਹੋ। ਤੇ ਇਸ ਕਰਕੇ ਬਿਆਨਬਾਜ਼ੀ ਹੋ ਰਹੀ ਹੈ। ਸਾਰੀਆਂ ਸਰਕਾਰਾਂ ਕਰਦੀਆਂ ਨੇ, ਸਾਰੇ ਰਾਜਸੀ ਦਲ ਕਰਦੇ ਨੇ, ਔਰ ਸਾਰੇ ਰਾਜਸੀ ਦਲ, ਸਾਰੀਆਂ ਸਰਕਾਰਾਂ, ਕਿਸੇ ਦੀ ਕੋਈ ਰਤਾ ਜਿੰਨੀ, ਉਹਨਾਂ ਦੀ ਇੱਕੋ ਚਿੰਤਾ ਹੈ ਕਿ ਭਾਰਤ ਦੀਆਂ ਬੋਲੀਆਂ ਬਚੀਆਂ ਨਾ ਰਹਿ ਜਾਣ ਕਿਤੇ। ਔਰ ਉਹ ਪੂਰਾ ਆਪਣਾ ਲੱਗੇ ਨੇ ਆਪਣੇ ਢੰਗ ਦੇ ਨਾਲ ਵੀ ਛੇਤੀ ਤੋਂ ਛੇਤੀ ਕੰਮ ਹੋ ਜਾਏ, ਕਿਉਂਕਿ ਟਾਈਮ ਜਿਵੇਂ ਸਾਨੂੰ ਲੱਗਦਾ, ਉਹਨਾਂ ਉਹਨਾਂ ਨੂੰ ਵੀ ਲੱਗਦਾ ਸਾਡੇ ਕੋਲ ਬੜਾ ਥੋੜ੍ਹਾ, ਮਤੇ ਜਾਗ ਨਾ ਪੈਣ। ਇਹ ਗੱਲ ਹੈ। ਉਹਦੀ ਵਜ੍ਹਾ ਹੈ ਕਿ ਉਹਨਾਂ ਨੂੰ ਮੁਨਾਫਾ ਬੋਲੀਆਂ ਨੂੰ ਮਾਰ ਕੇ ਮਿਲਦਾ ਹੈ, ਔਰ ਉਹਨਾਂ ਦੀ ਸੱਤਾ ਜਿਹੜੀ ਹੈ ਬੋਲੀਆਂ ਨੂੰ ਮਾਰ ਕੇ ਰਹਿੰਦੀ ਹੈ। ਜੇ ਮੰਨ ਲਓ ਜੇ ਮੰਨ ਲਓ ਵੀ ਡਾਕਟਰ ਬਣਨਾ ਤੇ ਦਾਖਲੇ ਦਾ ਇਮਤਿਹਾਨ ਜਿਹੜਾ ਪੰਜਾਬੀ 'ਚ ਹੁੰਦਾ ਹੈ, ਫਿਰ ਪੰਜਾਬੀ ਵਾਲੇ ਨੂੰ ਦਾਖਲਾ ਮਿਲੇਗਾ, ਅੰਗਰੇਜ਼ੀ ਵਾਲੇ ਤੋਂ ਮਿਲਣਾ ਨਹੀਂ। ਤੇ ਜੇ ਇਮਤਿਹਾਨ ਅੰਗਰੇਜ਼ੀ 'ਚ ਹੋਏਗਾ ਤਾਂ ਅੰਗਰੇਜ਼ੀ ਵਾਲੇ ਨੂੰ ਦਾਖਲਾ ਮਿਲੇਗਾ, ਡਾਕਟਰ ਵੀ ਉਹੀ ਬਣੇਗਾ। ਇਸੇ ਤਰ੍ਹਾਂ ਸਾਰੀ ਅਫਸਰਸ਼ਾਹੀ, ਸਾਰਾ ਕੰਮ ਕਾਜ, ਗਲਬਾ ਚਾਰ ਚੁਫੇਰੇ ਮੰਡੀ ਦੇ ਵਿੱਚ ਤੁਹਾਨੂੰ ਪਤਾ, ਇਸੇ ਕਰਕੇ ਰੱਖਿਆ ਜਾਂਦਾ ਵੀ ਦੂਜੇ ਬੰਦੇ ਨਾਲ ਇੱਥੇ ਆ ਜਾਣ, ਕੰਮ ਭਾਵੇਂ ਠੀਕ ਤਰ੍ਹਾਂ ਹੋਵੇ ਜਾਂ ਨਾ ਹੋਵੇ। ਸੋ ਇਸ ਕਰਕੇ ਮੈਂ ਤੇ ਸਿਰਫ ਇੱਕ ਬੇਨਤੀ ਕਰਨੀ ਹੈ ਕਿ ਤੁਸੀਂ ਬੜੇ ਵੱਡੇ ਕੰਮ 'ਚ ਲੱਗੇ ਹੋ, ਪਰ ਕੰਮ ਇੱਕ ਹੋਰ ਬੜਾ ਵੱਡਾ ਹੈ, ਉਹ ਇਹ ਵੇ ਕਿ ਪੰਜਾਬੀ ਬਚਣੀ ਨਹੀਂ ਛੇਤੀ। ਔਰ ਬਚੇਗੀ ਕਿਵੇਂ? ਪੰਜਾਬ ਦਾ ਕੰਮ ਪੰਜਾਬੀ 'ਚ ਹੋਏਗਾ, ਪੰਜਾਬ ਦੀ ਪੜ੍ਹਾਈ ਪੰਜਾਬੀ 'ਚ ਹੋਏਗੀ, ਭਾਰਤ ਸਰਕਾਰ ਦਾ ਕੰਮ ਪੰਜਾਬ 'ਚ ਪੰਜਾਬੀ 'ਚ ਹੋਏਗਾ, ਸਾਰਾ ਕੁਛ ਜਿਹੜਾ ਮਾਂ ਬੋਲੀਆਂ 'ਚ ਹੋਏਗਾ। ਇਕੱਲੀ ਪੰਜਾਬੀ ਦੀ ਗੱਲ ਨਹੀਂ ਹੈ, ਸਾਰੀਆਂ ਭਾਰਤ ਦੀਆਂ ਭਾਸ਼ਾਵਾਂ। ਆਪਣੇ ਨਾਲ ਰਾਜਸਥਾਨੀ ਦਾ ਤੇ ਆਪਣੇ ਤੋਂ ਵੀ ਮਾੜਾ ਹਾਲ ਹੈ, ਜਿਹਨੂੰ ਕੋਈ ਮੰਨਦਾ ਹੀ ਨਹੀਂ। ਤਾਂ ਇਹ ਬਚਣੀਆਂ ਨਹੀਂ ਜੇ ਅਸੀਂ ਬਚਾਈਆਂ ਨਾ, ਤੇ ਨਾ ਇਹਨਾਂ ਨੂੰ ਕੋਈ ਸਰਕਾਰ ਬਚਾਉਣ ਲੱਗੀ ਹੈ, ਉਹਨਾਂ ਦੇ ਆਪਣੇ ਹਿੱਤ ਨੇ, ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਮੁਨਾਫਾ ਮਿਲਦਾ ਹੈ। ਕਾਲਜਾਂ 'ਚੋਂ, ਯੂਨੀਵਰਸਿਟੀਆਂ 'ਚੋਂ, ਸਕੂਲਾਂ 'ਚੋਂ, ਜਿਹਨੂੰ ਪ੍ਰਾਈਵੇਟ ਸਕੂਲ ਆਉਂਦੇ ਨੇ, ਨਿੱਜੀ ਸਕੂਲ ਨੇ, ਉਹ ਸਿਰਫ ਅੰਗਰੇਜ਼ੀ ਮਾਧਿਅਮ 'ਤੇ ਚੱਲਦੇ ਨੇ। ਜੇ ਅੰਗਰੇਜ਼ੀ ਮਾਧਿਅਮ ਨਹੀਂ, ਅੰਗਰੇਜ਼ੀ ਮਾਧਿਅਮ ਲਈ ਚਾਰ ਚੁਫੇਰੇ ਗਲਬਾ ਅੰਗਰੇਜ਼ੀ ਦਾ ਜ਼ਰੂਰੀ ਹੈ, ਔਰ ਅੰਗਰੇਜ਼ੀ ਮਾਧਿਅਮ ਨਹੀਂ ਤੇ ਦੁਕਾਨਦਾਰੀਆਂ ਚੱਲ ਨਹੀਂ ਸਕਦੀਆਂ, ਤਾਂ ਉਹਨਾਂ ਦਾ ਮੁਨਾਫਾ, ਉਹਨਾਂ ਨੂੰ ਮੁਨਾਫਾ ਪਹਿਲਾਂ ਹੈ, ਉਦੋਂ ਬਾਅਦ ਪੰਜਾਬੀ, ਪੰਜਾਬ ਕੋ ਜੋ ਕੁਛ ਵੀ ਹੈ, ਉਦੋਂ ਬਾਅਦ 'ਚ ਹੁੰਦਾ ਮੁਨਾਫੇ ਵਾਲਿਆਂ ਨੂੰ। ਇਸ ਕਰਕੇ ਮੇਰੀ ਤਾਂ ਇੱਕ ਬੇਨਤੀ ਹੈ ਕਿ ਇਹ ਬੜੇ ਵੱਡੇ ਕੰਮ ਤੁਸੀਂ ਲੱਗੇ ਹੋ, ਪਰ ਸਾਡਾ ਕੰਮ ਇਸ ਵਕਤ ਜਿਹੜਾ ਹੈ ਨਾ, ਇਸ ਤੋਂ ਸਾਹਿਤਕਾਰੀ ਤੋਂ ਵੱਡਾ ਹੋ ਗਿਆ ਕਿ ਪੰਜਾਬੀ ਨੂੰ ਕਿਵੇਂ ਬਚਾਈਏ, ਔਰ ਲੋੜ ਹੈ। ਜੇ ਜੇ ਮੈਨੂੰ ਲੱਗਦਾ ਹੁੰਦਾ ਕਿ ਜਿਹੜੀ ਰੀਤ ਚੱਲ ਰਹੀ ਹੈ ਨਾ ਵੀ ਠੀਕ ਹੈ, ਪੜ੍ਹੋ ਅੰਗਰੇਜ਼ੀ ਤੇ ਬਣ ਜਾਓ ਵੱਡੇ ਵੱਡੇ ਅਫਸਰ ਤੇ ਬੜਾ, ਫਿਰ ਫਿਰ ਮੈਂ ਆਂਹਦਾ ਛੱਡੋ ਪੰਜਾਬੀ ਪੰਜਾਬੀ ਨੂੰ, ਆਪਾਂ ਸਾਰੇ ਅੰਗਰੇਜ਼ੀ ਪੜ੍ਹੀਏ। ਪੰਜਾਬੀ ਬਗੈਰ, ਮਾਂ ਬੋਲੀ ਬਗੈਰ ਨਾ ਤਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਦੇਸ਼ ਕੁਝ ਬਣਿਆ ਤੇ ਨਾ ਬਣ ਸਕੇਗਾ। ਸਿੱਧੀ ਜਿਹੀ ਗੱਲ ਹੈ, ਕਿਉਂਕਿ ਮਾਂ ਬੋਲੀ ਬਗੈਰ ਸਭ ਤੋਂ ਪਹਿਲੀ ਗੱਲ ਤਾਂ ਪੜ੍ਹਾਈ ਨਹੀਂ ਹੋ ਸਕਦੀ। ਅੱਜ ਦੇ ਯੁੱਗ ਜ਼ਮਾਨੇ 'ਚ ਜਿਸ ਦੇਸ਼ ਦੀ ਪੜ੍ਹਾਈ ਨਹੀਂ ਚੰਗੀ, ਉਹ ਦੇਸ਼ ਦਾ ਕੀ ਬਣਨਾ ਹੈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਸਾਰੇ ਤੁਸੀਂ ਬੜੇ ਸਿਆਣੇ ਬੰਦੇ ਹੋ। ਤੇ ਇਸ ਕਰਕੇ ਪੰਜਾਬੀ ਬਗੈਰ ਨਾ ਪੰਜਾਬ ਬਚੇਗਾ, ਨਾ ਸਾਹਿਤ ਬਚੇਗਾ, ਨਾ ਪੜ੍ਹਾਈ ਬਚੇਗੀ, ਨਾ ਤੁਹਾਡਾ ਅਰਥਚਾਰਾ ਬਚੇਗਾ, ਨਾ ਗਿਆਨ ਵਿਗਿਆਨ, ਕੁਛ ਨਹੀਂ ਬਚਣਾ ਤੁਹਾਡਾ। ਇਹ ਜਿੰਨਾ ਚਿਰ ਸਾਡੀ ਜਿਹੜੀ ਇਹ ਸਾਰਾ ਕੰਮਕਾਰ ਆਪਣੀਆਂ ਮਾਂ ਬੋਲੀਆਂ 'ਚ ਨਹੀਂ ਹੁੰਦਾ। ਇਸ ਕਰਕੇ ਇਹਦੀ ਲੋੜ ਬੜੀ ਹੈ। ਇਹਦੇ ਬਗੈਰ ਅਸੀਂ, ਮੈਂ ਇਸ ਕਰਕੇ ਨਹੀਂ ਆਂਹਦਾ ਕਿ ਪੰਜਾਬੀ ਨਾਲ ਮੈਨੂੰ ਕੋਈ ਬੜਾ ਹੇਜ ਹੈ। ਮੈਨੂੰ ਤਾਂ ਇਹ ਵੀ ਖੁਸ਼ਹਾਲੀ ਹੋਣੀ ਚਾਹੀਦੀ ਹੈ, ਲੋਕ ਖੁਸ਼ ਹੋਣੇ ਚਾਹੀਦੇ, ਖਾਣ ਪੀਣ ਨੂੰ ਵਾਧੂ ਹੋਣਾ ਚਾਹੀਦਾ, ਸਾਰਿਆਂ ਕੋਲ ਬਰਾਬਰੀ ਹੋਣੀ ਚਾਹੀਦੀ ਹੈ, ਪੰਜਾਬੀ ਹੋਏ ਤੇ ਨਾ ਹੋਏ। ਪਰ ਇਹ ਸਾਰਾ ਕੁਝ ਹੋ ਨਹੀਂ ਸਕਣਾ ਜਿੰਨਾ ਚਿਰ ਪੰਜਾਬੀ ਦਾ ਬੋਲਬਾਲਾ ਨਹੀਂ ਹੁੰਦਾ ਪੜ੍ਹਾਈ 'ਚ, ਸਾਰੇ ਕੰਮਾਂ ਦੇ ਵਿੱਚ, ਮਾਂ ਬੋਲੀਆਂ ਦਾ ਸਾਰੇ ਭਾਰਤ ਦੇ ਵਿੱਚ। ਇਸ ਲਈ ਇਹ ਬੜਾ ਜ਼ਰੂਰੀ ਹੈ। ਹੋਰ ਤੇ ਹੋਰ ਜਿਹੜੀ ਗੱਲ ਮੈਂ ਅਕਸਰ ਕਰਨਾ, ਮੈਂ ਤੇ ਟੂਕ ਦੇਣੇ ਇੱਥੋਂ ਪੜ੍ਹਨਾ ਚਾਹੁੰਦਾ ਹਾਂ, ਪਰ ਸਮਾਂ ਬੜਾ ਥੋੜ੍ਹਾ ਹੈ, ਇਸ ਕਰਕੇ ਉਹ ਟੂਕਾਂ ਤੁਹਾਡੇ ਕੋਲ ਘਰ ਜਾਣ ਤੋਂ ਪਹਿਲਾਂ ਅੱਪੜ ਜਾਣਗੀਆਂ। ਬ੍ਰਿਟਿਸ਼ ਕੌਂਸਲ ਦੀਆਂ, ਯੂਨੈਸਕੋ ਦੀਆਂ। ਮੈਂ ਕੋਈ ਕਾਗਜ਼ ਤੁਹਾਨੂੰ WhatsApp ਆਪਣੇ ਕਲਮ ਪੰਜਾਬ ਪਾਵਾਂਗਾ, ਤੁਸੀਂ ਝਾਤੀ ਮਾਰਨ ਦੀ ਖੇਚਲ ਕਰਨਾ। ਉਹਦੇ ਗੱਲ ਇਹ ਲਿਖੀ ਹੈ ਵੀ ਜੇ ਤੁਸੀਂ ਮਾਂ ਬੋਲੀ 'ਚ ਨਹੀਂ ਪੜ੍ਹਦੇ, ਤੁਹਾਨੂੰ ਹੋਰ ਕੋਈ ਬੋਲੀ ਚੰਗੀ ਤਰ੍ਹਾਂ ਆ ਹੀ ਨਹੀਂ ਸਕਦੀ। ਸਿੱਧੀ ਗੱਲ ਹੈ। ਉਹ ਇਹ ਉਹ ਹੋਰ ਕੋਈ ਨਹੀਂ, ਇਹ ਆਂਹਦਾ ਵੀ ਆਈਲੈਟਸ ਵਾਲਾ ਬ੍ਰਿਟਿਸ਼ ਕੌਂਸਲ ਆਂਹਦੀ ਹੈ, ਬ੍ਰਿਟਿਸ਼ ਕੌਂਸਲ ਜਿਹੜੀ ਆਈਲੈਟਸ ਦੇ ਬੈਂਡ ਸ਼ੈਂਡ ਲੈਂਦੀ ਹੈ। ਸੋ ਇਸ ਕਰਕੇ ਮੈਂ ਤੇ ਸਿਰਫ ਇੰਨੀ ਕੁ ਬੇਨਤੀ ਕਰਨੀ ਹੈ ਕਿ ਇਹ ਜਿਹੜਾ ਸਾਡਾ ਇਹ ਕੰਮ ਵੱਡਾ ਹੈ ਪੰਜਾਬੀ ਨੂੰ ਬਚਾਉਣ ਦਾ, ਸੰਕਟ ਬੜਾ ਡੂੰਘਾ ਹੈ, ਅੱਗ ਲੱਗੀ ਵਾਲੀ ਹਾਲਤ ਹੈ। ਔਰ ਜੇ ਨਾ ਲੈ ਕੇ ਬਾਲਟੀਆਂ ਸ਼ਾਲਟੀਆਂ ਲੈ ਕੇ ਨਾ ਅੱਪੜੇ ਛੇਤੀ, ਇਹ ਕੰਮ ਛੇਤੀ ਨਿਬੜ ਜਾਣ ਵਾਲਾ ਹੈ, ਕਿਉਂਕਿ ਫਿਰ ਆ ਸਾਰੀ ਜਿਹੜੀ ਅੰਗਰੇਜ਼ੀ ਮਾਧਿਅਮ ਦੀ ਪੜ੍ਹੀ ਪੀੜ੍ਹੀ ਹੈ ਸਾਰੇ ਕਾਸੇ ਤੇ ਕਾਬਜ ਹੋ ਜਾਏਗੀ ਔਰ ਇਹਨਾਂ ਦਾ ਹਿੱਤ ਇਹ ਹੋਣਾ ਹੈ ਵੀ ਸਾਰਾ ਕੁਝ ਅੰਗਰੇਜ਼ੀ 'ਚ ਹੋਵੇ, ਕਿਉਂਕਿ ਪੰਜਾਬੀ ਇਹਨਾਂ ਨੂੰ ਆਉਣੀ ਕੋਈ ਨਹੀਂ। ਸੋ ਇਸ ਕਰਕੇ ਭਾਈ ਬੜੀ ਸਥਿਤੀ ਜਿਹੜੀ ਹੈ ਨਾਜ਼ੁਕ ਹੈ ਔਰ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਆਪਾਂ ਆਹ ਤੁਸੀਂ ਤੇ ਲੱਗੇ ਹੀ ਹੋਏ ਆ, ਕਵਿਤਾ ਸ਼ਵਿਤਾ ਆਪਣੀ ਲਿਖਦੇ ਹੋ ਫੇਸਬੁੱਕ ਦੇ ਉੱਤੇ, ਇਹੋ ਜਿਹੇ ਕੰਮ ਆਪਾਂ ਕਰ ਸਕਦੇ ਹਾਂ। ਇਸ ਕਰਕੇ ਇਹ ਠੀਕ ਹੈ, ਸਾਹਿਤਕਾਰੀ ਵੱਡਾ ਕੰਮ ਹੈ, ਕਰਦੇ ਰਹੋ, ਪਰ ਆਂਢ ਗੁਆਂਢ ਵੇਖ ਲਈਏ ਕਿ ਮੁਹੱਲੇ 'ਚ ਪੰਜਾਬੀ ਬਚਦੀ ਹੈ ਕਿ ਨਹੀਂ ਬਚਦੀ ਪਈ, ਦਫ਼ਤਰ 'ਚ ਪੰਜਾਬੀ 'ਚ ਕੰਮ ਹੁੰਦਾ ਕਿ ਨਹੀਂ ਹੁੰਦਾ ਪਿਆ, ਸਰਕਾਰ ਦੀ ਚਿੱਠੀ ਪੰਜਾਬੀ 'ਚ ਆਈ ਹੈ ਕਿ ਨਹੀਂ ਪੰਜਾਬੀ ਬੰਦੇ ਨੂੰ, ਕਿ ਅੰਗਰੇਜ਼ੀ 'ਚ ਹੀ ਆਉਂਦੀ ਹੈ। ਉਹ ਆਂਹਦੇ ਸਾਡੇ ਵਾਸਤੇ ਅੰਗਰੇਜ਼ੀ ਸਿੱਖੋ, ਉਹ ਨਹੀਂ ਪੰਜਾਬੀ ਸਿੱਖ ਸਕਦੇ ਸਾਡੇ ਵਾਸਤੇ। ਖੈਰ, ਬਹੁਤੀਆਂ ਨਾ ਕਰਦਾ ਹੋਇਆ ਗੱਲਾਂ ਮੈਂ ਜਿਹੜੀਆਂ ਕਰਨੀਆਂ ਨੇ, ਮੈਂ ਤੁਹਾਨੂੰ ਦੱਸਿਆ ਵੀ ਕਾਗਜ਼ ਪੱਤਰ ਤੁਹਾਡੇ ਤੱਕ ਅੱਪੜ ਜਾਏਗਾ ਘਰ ਜਾਣ ਤੋਂ ਪਹਿਲਾਂ, ਥੋੜ੍ਹੀ ਝਾਤੀ ਮਾਰ ਲਿਓ। ਉਹਦੇ 'ਚ ਇੱਕ ਇੱਕ ਪੰਨੇ, ਦੋ ਦੋ ਪੰਨੇ ਵਾਲੇ ਵੀ ਨੇ, ਇੱਕ ਪੂਰੀ ਛੋਟੀ ਜਿਹੀ ਪੋਥੀ ਵੀ ਹੈ, ਉਹ ਉਹ ਬਾਰਾਂ ਤੇਰਾਂ ਭਰ ਦੀਆਂ ਬੋਲੀਆਂ 'ਚ ਉਹਦਾ ਅਨੁਵਾਦ ਵੀ ਹੋਇਆ। ਇਹਦਾ ਮਤਲਬ ਗੱਲਾਂ ਚਾਰ ਹੋਣਗੀਆਂ ਕੰਮ ਦੀਆਂ ਉਹਦੇ ਜ਼ਰੂਰ। ਤੇ ਮੇਰੀ ਉਹਦੇ 'ਚ ਕੋਈ ਗੱਲ ਨਹੀਂ, ਮੈਂ ਤਾਂ ਸਾਰੀ ਦੁਨੀਆ ਦੇ ਸਿਆਣਿਆਂ ਦੀਆਂ ਗੱਲਾਂ ਇਕੱਠੀਆਂ ਕਰਕੇ ਟਾਂਕੇ ਲਾ ਕੇ ਤੇ ਉਹ ਪੋਥੀ ਬਣਾਈ ਹੈ, ਉਹ ਤੁਸੀਂ ਵੇਖ ਲਿਆ ਜੇ। ਤਾਂ ਇੰਨੀ ਕੁ ਮੇਰੀ ਬੇਨਤੀ ਹੈ, ਹਾਲਤ ਬੜੀ ਸੰਗੀਨ ਹੈ ਔਰ ਇਹ ਨਾਲ ਦੀ ਨਾਲ ਉਲਾਂਭਾ ਵੀ ਹੈ। ਹੁਣ ਆਪਾਂ ਜੀ ਬੈਠੇ ਹਾਂ ਪਰਿਵਾਰ ਦੇ, ਉਲਾਂਭੇ ਵੀ ਦੇ ਸਕਦੇ ਹਾਂ। ਭਾ ਪੰਜਾਬੀ ਵਿਦਵਾਨ, ਪੰਜਾਬੀ ਲਿਖਾਰੀ, ਪੰਜਾਬੀ ਜਿੰਨੇ ਵੀ ਨੇ ਰਾਜਨੇਤਾ, ਕਿਸੇ ਨੂੰ ਇਹ ਸੰਕਟ ਦਾ ਪੂਰਾ ਅਹਿਸਾਸ ਨਹੀਂ ਹੈ ਔਰ ਇਹ ਸੰਕਟ ਚੋਂ ਨਿਕਲਣਾ ਕਿਵੇਂ ਵੇ, ਸੰਕਟ ਕੀ ਹੈ, ਉਸ ਦੀ ਕੋਈ ਕੋਈ ਤਸਵੀਰ ਕਿਸੇ ਦੇ ਦਿਮਾਗ ਦੇ ਵਿੱਚ ਹੈ ਨਹੀਂ। ਔਰ ਇਹ ਸਿਆਣਿਆਂ ਨੇ ਸਾਰਿਆਂ ਨੇ ਦੱਸਿਆ ਹੋਇਆ ਇਸ ਮਾਮਲੇ ਬਾਰੇ, ਬੋਲੀਆਂ ਕਿਵੇਂ ਮਰਦੀਆਂ ਨੇ, ਬੋਲੀ ਕਿਉਂ ਜ਼ਰੂਰੀ ਹੈ, ਬੜਾ ਲਿਖਿਆ ਹੁਣ ਤੇ ਆ ਬੋਝੇ 'ਚ ਪਿਆ ਸਾਰਿਆਂ ਦੇ ਵਿੱਚ। ਕੱਢੋ ਆਪਣਾ ਗੂਗਲ ਤੇ ਵੇਖੋ, ਯੂਨੈਸਕੋ ਦਾ ਲਿਖਿਆ, ਬ੍ਰਿਟਿਸ਼ ਕੌਂਸਲ ਦਾ ਲਿਖਿਆ, ਜਿਹੜੀ ਅੰਗਰੇਜ਼ੀ ਦੀ ਪੜ੍ਹਾਉਣ ਵਾਲੀ ਹੈ, ਜਿਹਦਾ ਕੰਮ ਹੀ ਅੰਗਰੇਜ਼ੀ ਪੜ੍ਹਾਉਣਾ, ਉਹਦਾ ਲਿਖਿਆ ਪੜ੍ਹੋ।
ਤਾਂ ਜਿਹੜੀ ਇਹ ਇਹ ਸੰਕਟ ਬੜਾ ਡੂੰਘਾ ਹੈ ਔਰ ਇਹਨੂੰ ਬੜੀ ਛੇਤੀ ਔਰ ਇਹਦੇ 'ਚ ਸਾਨੂੰ ਘਰੋਂ ਨਿਕਲਣਾ ਪੈਣਾ ਹੈ। ਇਹਦੇ ਸਿਰਫ ਸਮਾਗਮਾਂ ਨਾਲ ਕੰਮ ਨਹੀਂ ਚੱਲਣਾ, ਤੁਹਾਨੂੰ ਰਾਜਨੇਤਾ ਘੇਰਨੇ ਪੈਣੇ ਨੇ, ਅਫਸਰ ਘੇਰਨੇ ਪੈਣੇ ਨੇ, ਆਹ ਫੱਟੇ ਛੱਟੇ ਜਿਹੜੇ ਨੇ ਪੰਜਾਬੀ 'ਚ ਨਹੀਂ ਲਿਖੇ ਉਹਨਾਂ ਨੂੰ ਪੁੱਟ ਪੁੱਟ ਕੇ ਸੱਟਣਾ ਪੈਣਾ ਹੈ। ਅੱਜ ਨੇ ਅੰਗਰੇਜ਼ੀ ਬੋਲਣ ਨਹੀਂ ਦਿੰਦੇ ਸਕੂਲਾਂ ਦੇ ਵਿੱਚ, ਇਹਨਾਂ ਦੇ ਜਾ ਕੇ ਤੁਹਾਨੂੰ ਧਰਨੇ ਲਾਣੇ ਪੈਣੇ ਨੇ, ਉਹਨਾਂ ਨੂੰ ਪੁੱਛਣਾ ਪੈਣਾ ਹੈ ਵੀ ਤੁਸੀਂ ਆਂਹਦੇ ਹੋ ਅਸੀਂ ਪੜ੍ਹਾਉਣ ਦਾ ਪੜ੍ਹਾਉਣ ਵਾਸਤੇ ਸਕੂਲ ਖੋਲ੍ਹਿਆ ਹੈ, ਕਿਹੜਾ ਦੁਨੀਆ ਦਾ ਸਿੱਖਿਆ ਸ਼ਾਸਤਰੀ ਆਂਹਦਾ ਵੀ ਅੰਗਰੇਜ਼ੀ ਮਾਧਿਅਮ 'ਚ ਪੜ੍ਹਾਈ ਵਧੀਆ ਹੋ ਸਕਦੀ ਹੈ? ਜਿੰਨੀ ਪੜ੍ਹਾਈ ਉੱਥੇ, ਜਿੰਨੀ ਮਿਹਨਤ, ਜਿੰਨਾ ਪੈਸਾ, ਜਿੰਨਾ ਉਹ ਮਾਸਟਰ ਪੜ੍ਹਾ ਰਹੇ ਨੇ, ਇਹਦਾ ਚੌਥਾ ਹਿੱਸਾ ਵੀ ਪੰਜਾਬੀ 'ਚੋਂ ਪੜ੍ਹਾ ਦੇਣ ਤੇ ਅੱਧੂ ਬੱਚਿਆਂ ਨੂੰ ਜ਼ਿਆਦਾ ਵਿਸ਼ਾ ਆਪਣੇ ਆਪਣੇ ਜ਼ਿਆਦਾ ਪੜ੍ਹਾਈ ਆਵੇਗੀ। ਇਸ ਕਰਕੇ ਇਹ ਤੁਹਾਨੂੰ ਹੁਣ ਨਿਕਲਣਾ ਪੈਣਾ ਗਲੀਆਂ 'ਚ। ਇਸ ਤੋਂ ਬਗੈਰ ਨਾ ਪੰਜਾਬੀ ਬਚਣੀ ਹੈ, ਨਾ ਬਚੇ ਤੁਹਾਨੂੰ ਪੜ੍ਹਨਾ ਵੀ ਕਿਸੇ ਨੂੰ, ਮਾਫ ਕਰਨਾ। ਇਸ ਕਰਕੇ ਮੈਂ ਤੇ ਇੰਨੀ ਕੋਈ ਬੇਨਤੀ ਸਿਰਫ ਕਰਨੀ ਹੈ, ਹਾਲਤ ਬੜੀ ਸੰਗੀਨ ਹੈ, ਇਹ ਕੀ ਹੈ, ਕਿਵੇਂ ਹੱਲ ਹੋ ਸਕਦੀ ਹੈ, ਉਹ ਚਲੋ ਮੈਂ ਮੇਰਾ ਤੇ ਮੈਂ ਤਨਖਾਹ ਇਸੇ ਕੰਮ ਦੀ ਲੈਂਦਾ ਰਿਹਾ, ਭਾਸ਼ਾ ਵਿਗਿਆਨ ਦਾ ਪ੍ਰੋਫੈਸਰ ਹਾਂ ਵੀ ਭਾਸ਼ਾ ਬਾਰੇ ਦੋ ਚਾਰ ਗੱਲਾਂ ਕੋਈ ਸਿੱਖੀਏ, ਦੂਜਿਆਂ ਤੋਂ ਸੁਣੀਏ ਤੇ ਲੋਕਾਂ ਨੂੰ ਦੱਸੀਏ। ਉਹ ਤੁਹਾਡੇ ਆਪਣੇ ਬੋਝਿਆਂ 'ਚ ਹੀ ਅੱਪੜ ਜਾਣਗੀਆਂ ਬੋਲਾਂ 'ਚ। ਝਾਤੀ ਮਾਰਨ ਦੀ ਖੇਚਲ ਕਰਨਾ, ਤੁਹਾਡਾ ਸਮਾਂ ਲਿਆ, ਬਹੁਤ ਬਹੁਤ ਧੰਨਵਾਦ।
ਜੀ ਸ਼ੁਕਰੀਆ ਡਾਕਟਰ ਜੋਗਾ ਜੀ। ਇਹ ਬਤੌਰ ਭਾਸ਼ਾ ਵਿਗਿਆਨੀ ਉਹਨਾਂ ਦੀ ਫਿਕਰਮੰਦੀ ਜਾਇਜ਼ ਹੈ ਕਿ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਖਤਰੇ 'ਚ ਹੈ, ਪਰ ਜਿੰਨਾ ਚਿਰ ਇਸ ਜ਼ੁਬਾਨ ਦੇ, ਇਸ ਭਾਸ਼ਾ ਦੇ ਖਿਦਮਤਗੁਜ਼ਾਰ ਇਸ ਧਰਤੀ ਉੱਤੇ ਮੌਜੂਦ ਨੇ, ਕਿਸੇ ਭਾਸ਼ਾ ਨੂੰ ਕੋਈ ਖਤਰਾ ਨਹੀਂ ਹੋ ਸਕਦਾ। ਸਾਲ ਦੋ ਸਾਲ ਪਹਿਲਾਂ ਮੇਰੀ ਵੀ ਇਹ ਥਿਊਰੀ ਸੀ ਕਿ ਪੰਜਾਬੀ ਭਾਸ਼ਾ ਖਤਮ ਹੋ ਰਹੀ ਹੈ, ਅਸੀਂ ਮਿਹਨਤ ਕਰ ਰਹੇ ਹਾਂ, ਸ਼ੁੱਧ ਪੰਜਾਬੀ ਬੋਲਦੇ ਹਾਂ, ਸ਼ੁੱਧ ਪੰਜਾਬੀ ਲਿਖਦੇ ਹਾਂ, ਸ਼ੁੱਧ ਪੰਜਾਬੀ ਸੋਚਦੇ ਹਾਂ, ਪਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। मुद्दई लाख बुरा चाहे तो क्या होता है, वही होता है जो मंजूर खुदा होता है। ਖੁਦਾ ਨੂੰ ਇਹੀ ਮਨਜ਼ੂਰ ਹੈ ਕਿ ਇਹ ਜ਼ੁਬਾਨ ਇਸੇ ਤਰ੍ਹਾਂ ਹੀ ਵੱਧਦੀ ਫੁੱਲਦੀ ਰਹੂਗੀ, ਇਸੇ ਤਰ੍ਹਾਂ ਹੀ ਇਸ ਭਾਸ਼ਾ ਦੇ ਵਿੱਚ ਸਾਹਿਤ ਲਿਖਿਆ ਜਾਂਦਾ ਰਹਿਣਾ ਹੈ, ਇਸੇ ਤਰ੍ਹਾਂ ਹੀ ਇਸ ਭਾਸ਼ਾ ਦੇ ਨਾਲ ਜੁੜੀਆਂ ਮਹਿਫਲਾਂ ਸਜਦੀਆਂ ਰਹਿਣੀਆਂ। ਸਾਡੀ ਇਹੀ ਦੁਆ ਹੈ। ਤੁਹਾਡਾ ਸ਼ੁਕਰੀਆ ਜੀ ਬਹੁਤ ਬਹੁਤ। ਇਹ ਲਓ ਜੀ, ਮਨਪ੍ਰੀਤ ਕੌਰ ਵਿਰਕ ਜੀ।
ਸਰ, ਇੱਕ ਸਿਰਫ ਉਸ ਫਿਕਰ ਦਾ ਹੌਸਲਾ ਮੈਂ ਹੀ ਜਵਾਬ ਦੇਣ ਆਈ ਹਾਂ ਕਿ ਜਿਹੜੇ ਕਹਿੰਦੇ ਪੰਜਾਬੀ ਖਤਮ ਹੋ ਰਹੀ ਹੈ। ਮੈਂ ਉਹ ਹਾਂ ਜਿਹਨੂੰ ਅੰਗਰੇਜ਼ੀ ਚੋਂ ਪੰਜਾਬੀ ਨੇ ਖਿੱਚ ਲਿਆਂਦਾ। ਮੈਂ ਸੀ ਬੀ ਐਸ ਈ ਚੋਂ ਟੈਂਥ ਉਸ ਵੇਲੇ ਕੀਤੀ ਜਦੋਂ ਪੰਜਾਬੀ ਉੱਥੇ ਐਜ਼ ਅ ਸਬਜੈਕਟ ਨਹੀਂ ਪੜ੍ਹਾਈ ਜਾਂਦੀ ਸੀ, ਉੱਨੀ ਸੌ ਪਚਾਸੀ 'ਚ। ਤੇ ਉਸ ਤੋਂ ਬਾਅਦ ਮੇਰੀ ਐਮ ਏ ਇੰਗਲਿਸ਼ ਹੈ। ਊੜਾ ਆੜਾ ਵੀ ਮੈਂ ਬੀ ਏ ਫਸਟ ਈਅਰ 'ਚ ਸਿੱਖਿਆ ਸੀ ਕਿਉਂਕਿ ਪੰਜਾਬੀ ਲਾਜ਼ਮੀ ਸੀ। ਉਸ ਤੋਂ ਬਾਅਦ ਮੈਂ ਐਮ ਏ ਇੰਗਲਿਸ਼ ਕਰਕੇ ਜਿਹੜੀ ਮੇਰੀ ਪੋਸਟ ਮਾਸਟਰਸ ਹੈ ਉਹ ਅਮਰੀਕਨ ਲਿਟਰੇਚਰ 'ਚ ਹੈ। The Mighty Pen of Punjab ਉਹਨਾਂ ਨੇ ਗਰੁੱਪ ਕ੍ਰੀਏਟ ਕੀਤਾ, ਉਹਦੀ ਐਡਮਿਨ ਬਣਾਤਾ ਤੇ ਮੈਂ ਬੜੇ ਹੌਸਲੇ ਨਾਲ ਲਗਾਤਾਰ ਇੰਗਲਿਸ਼ ਦੇ ਵਿੱਚ, ਕਿਉਂਕਿ ਮੈਨੂੰ ਤਾਂ ਇੱਕ ਮੈਨੂੰ ਆਪਦਾ ਇੱਕ ਪਲੇਟਫਾਰਮ ਮਿਲ ਗਿਆ ਸੀ ਔਰ ਮੈਂ ਪੰਜਾਬੀ ਦੀਆਂ ਰਚਨਾਵਾਂ ਪੜ੍ਹਦੀ ਸੀ ਤੇ ਖਿਆਲ ਆਉਂਦੇ ਸੀ ਕਿ ਮੈਂ ਵੀ ਆਹ ਚੀਜ਼ ਮੈਂ ਲਿਖ ਤਾਂ ਸਕਦੀ ਹਾਂ, ਕੋਈ ਗੱਲ ਨਹੀਂ ਸਪੈਲਿੰਗ ਮਿਸਟੇਕਸ ਨਾ ਹੋ ਜਾਣ ਜਾਂ ਕੁਛ। ਯਕੀਨ ਕਰਿਓ ਕਿ ਅੱਜ, ਕਿਉਂਕਿ ਮੈਂ ਬਾਈ ਪ੍ਰੋਫੈਸ਼ਨ ਟੀਚਰ ਹਾਂ, ਕਈ ਵਾਰੀ ਸਮਾਂ ਘੱਟ ਲਿਖਦਾ, ਲਿਖਿਆ ਨਹੀਂ ਜਾਂਦਾ, ਪਰ ਇੰਗਲਿਸ਼ ਵਿੱਚ ਤਾਂ ਸ਼ਾਇਦ ਕਿਤੇ ਮਹੀਨਿਆਂ ਬੱਧੀ ਇੱਕ ਚੀਜ਼ ਲਿਖਾਂ, ਪੰਜਾਬੀ ਵਿੱਚ ਕੋਈ ਦਸ ਪੰਦਰਾਂ ਦਿਨਾਂ ਬਾਅਦ ਮੈਂ ਕੁਛ ਨਾ ਕੁਛ ਲਿਖ ਰਹੀ ਹਾਂ, ਕਿਉਂਕਿ ਆਪਣੇ ਅੰਦਰ ਪੰਜਾਬੀਅਤ ਜਿਹੜੀ ਜਿਉਂਦੀ ਹੈ ਨਾ, ਜੋ ਆਪਣੇ ਸੁਪਨੇ ਵੀ ਪੰਜਾਬੀ ਚ ਆਉਂਦੇ ਨੇ, ਆਪਣੇ ਅੰਦਰਲੀ ਪੰਜਾਬੀਅਤ ਮਰਨ ਹੀ ਨਹੀਂ ਦਿੰਦੇ ਪੰਜਾਬੀ। ਸੋ ਕਿਤੇ ਨਹੀਂ ਪੰਜਾਬੀ ਨੇ ਜਾਣਾ, ਜਾ ਹੀ ਨਹੀਂ ਸਕਦੀ। ਬੇਸ਼ੁਮਾਰ ਲੋਕ ਨੇ, ਅੰਗਰੇਜ਼ੀ ਵਿੱਚ ਲਿਖਣਾ ਉਹਨਾਂ ਦੀ ਸਹੂਲਤ ਤਾਂ ਹੋ ਸਕਦੀ ਹੈ, ਪਰ ਅੱਜ ਵੀ ਜਦੋਂ ਦੋ ਧਿਰਾਂ ਨੂੰ ਚੁਣਨਗੇ ਤਾਂ ਪੰਜਾਬੀਅਤ ਨੇ ਕਿਤੇ ਨਹੀਂ ਉਹਨਾਂ ਨੂੰ ਜਾਣ ਦੇਣਾ। ਤੇ ਆਪਣਾ ਤਾਂ ਇਤਿਹਾਸ ਹੈ, ਆਪਾਂ ਉਹ ਕਹਿੰਦੇ ਨੇ ਕਿ ਗੜੀਆਂ ਵਿੱਚ ਵੀ ਨੱਚਦੇ ਹਾਂ, ਅਸੀਂ ਚਿਣੀਆਂ ਵਿੱਚ ਵੀ ਹੱਸਦੇ ਹਾਂ, ਚਮਕੌਰ 'ਚ ਝੂਮਰ ਪਾਏ ਨੇ, ਅਸੀਂ ਤੱਤੀਆਂ ਤਵੀਆਂ ਲੱਭਦੇ ਹਾਂ। ਇਕਬਾਲ ਸਿੰਘ ਸਕਰੋਦੀ ਜੀ ਦੇ ਮੈਂ ਬਹੁਤ ਵੱਡੀ ਫੈਨ ਹੈ ਜੀ। ਬਹੁਤ ਬਹੁਤ ਧੰਨਵਾਦ ਸਭ ਦਾ। ਧੰਨਵਾਦ, ਧੰਨਵਾਦ ਡਿੰਪਲ। ਓਕੇ ਜੀ, ਧੰਨਵਾਦ ਜੀ।
ਤੇ ਬਹੁਤ ਬਹੁਤ ਸ਼ੁਕਰੀਆ ਜੀ ਜੀ ਕੁਲਦੀਪ ਸੰਧੂ ਜੀ ਨੂੰ ਕਿ ਮੰਚ ਤੇ ਆਉਣ। ਤੇ
ਜਿਹੜੀ ਗੱਲ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਪੰਜਾਬੀ ਭਾਸ਼ਾ ਵਿਗਿਆਨੀ ਗੱਲ ਕਰ ਰਹੇ ਸੀ ਜਿਸ ਵਿਸ਼ੇ ਤੇ, ਤੇ ਅਸੀਂ ਉਹਨਾਂ ਦੀ ਗੱਲ ਨੂੰ ਵੀਰ ਜੀ ਨੇ ਵੀ ਥੋੜਾ ਨਕਾਰਿਆ, ਤੇ ਇੱਕ ਭੈਣ ਜੀ ਹੋਰ ਆਏ ਜਿਨ੍ਹਾਂ ਨੇ ਅੰਗਰੇਜ਼ੀ ਤੋਂ ਪੰਜਾਬੀ ਵੱਲ ਨੂੰ ਪਾਸਾ ਪਰਤਿਆ। ਪਰ ਇੱਕ ਚਿੰਤਾ ਦਾ ਵਿਸ਼ਾ ਤੁਸੀਂ ਵੇਖੋਗੇ ਜਿਹੜਾ ਮੈਂ ਇਸ ਸਮਾਗਮ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਵੇਖ ਰਹੀ ਹਾਂ, ਜ਼ਿਆਦਾਤਰ ਲੇਖਕ ਵੀ ਤੇ ਪਾਠਕ ਵੀ ਅਸੀਂ ਚਾਲੀਆਂ ਤੋਂ ਉੱਪਰ ਦੇ ਹਾਂ, ਚਾਲੀਆਂ ਤੋਂ ਉੱਪਰ ਦੇ ਹਾਂ। ਤੁਸੀਂ ਇਸ ਚੀਜ਼ ਨੂੰ ਨੋਟ ਕੀਤਾ? ਮੈਂ ਕਰ ਰਹੀ ਹਾਂ। ਕੋਈ ਇੱਕ ਬੱਚਾ ਸਾਡੇ ਕੋਲੇ ਆਇਆ ਬਸ ਜਿਹੜਾ ਪੰਜਾਬੀ ਲਈ, ਤੇ ਇੱਕ ਇੱਕ ਇਹ ਕੁੜੀ ਹੈ ਜਿਹੜੀ ਕੋਈ ਵੀਹ ਕੁ ਦਹਾਕਿਆਂ ਦੀ ਹੋਏਗੀ ਜਾਂ ਥਰਟੀ ਫੋਰ, ਉਹੀ ਤੀਹ ਦੇ ਦਹਾਕ, ਉਹੀ ਮੈਂ ਹੀ ਕਹਿ ਰਹੀ ਹਾਂ, ਤੀਹ ਤੇ ਚਾਲੀ ਦੇ ਦਹਾਕੇ ਵਾਲੇ ਲੋਕ ਅਸੀਂ ਬੈਠੇ ਹਾਂ। ਉਸ ਤੋਂ ਛੋਟਾ ਨਾ ਤੇ ਕੋਈ ਇੱਥੇ ਪਾਠਕ ਹੈ, ਨਾ ਹੀ ਇੱਥੇ ਕੋਈ ਲੇਖਕ ਹੈ। ਇਹ ਵਿਸ਼ਾ ਕੀ ਹੈ? ਜਿਹੜੀ ਸਾਡੀ ਪੀੜ੍ਹੀ ਹੈ ਨਾ, ਇਹਨੇ ਆਪਦੇ ਬੱਚੇ ਸਾਰੇ ਹੀ ਅੰਗਰੇਜ਼ੀ ਮਾਧਿਅਮ ਸਕੂਲਾਂ 'ਚ ਪੜ੍ਹਾਏ ਨੇ।
ਅਣਕਾਰੀ ਨਾ ਹੋਇਓ, ਇਹ ਸੱਚ ਹੈ ਔਰ ਕੌੜਾ ਸੱਚ ਹੈ। ਪੰਜਾਬੀ ਨੂੰ ਅਸੀਂ ਆਪ ਖਤਮ ਕੀਤਾ ਹੈ। ਮੈਂ ਹਰਿਆਣਾ ਦੇ ਵਿੱਚ ਬਤੌਰ ਪੰਜਾਬੀ ਲੈਕਚਰਰ ਕੰਮ ਕਰ ਰਹੀ ਹਾਂ। ਇਸ ਟਾਈਮ ਮੇਰੀ ਡਿਊਟੀ ਹੈ ਜਿਹੜੀ ਮੋਰਨੀ ਹਿਲਸ ਪੰਚਕੂਲਾ ਦੇ ਵਿੱਚ ਹੈ, ਔਰ ਮੇਰੇ ਲਈ ਸਭ ਤੋਂ ਵੱਡਾ ਦੁੱਖ ਦਾ ਕਾਰਨ ਉੱਥੇ ਇਹ ਆ ਕਿ ਮੇਰੀ ਡਿਊਟੀ ਨੌਂ ਤੋਂ ਬਾਰਾਂ ਹੈ, ਪਰ ਨੌਂ ਤੋਂ ਬਾਰਾਂ ਵਿੱਚ ਨੌਵੀਂ 'ਚ ਮੇਰੇ ਕੋਲ ਪੰਜਾਬੀ ਦੇ ਤਿੰਨ ਬੱਚੇ, ਦਸਵੀਂ 'ਚ ਦੋ ਬੱਚੇ ਹੈ, ਛੇ ਤੋਂ ਅੱਠ ਤੀਹ, ਚਾਲੀ, ਪੰਜਾਹ ਵੀ ਨੇ। ਪਰ ਮਾਰ ਮੈਨੂੰ ਕਿੱਥੇ ਪੈ ਰਹੀ ਹੈ? ਐਨ ਐਸ ਐਫ ਕਿਊ ਤੋਂ। ਫਿਜ਼ੀਕਲ ਐਜੂਕੇਸ਼ਨ ਮੇਰੇ ਨਾਲ ਕੰਪੀ ਮੇਰੇ ਨਾਲ ਛੇ ਸਬਜੈਕਟ ਕੰਪੀਟੀਟਰ ਨੇ। ਸਿਰਫ ਅਸੀਂ ਪੰਜਾਬ ਦੇ ਹਾਲਾਤ ਨਾ ਵੇਖੀਏ, ਕਿਉਂਕਿ ਹਰਿਆਣਾ ਸਾਰਾ ਹੀ ਪੰਜਾਬ ਹੈ। ਔਰ ਦੂਜਾ you DISE the proforma, ਜਿਹੜੇ ਕਿ ਸਕੂਲਾਂ 'ਚ ਕੰਮ ਕਰਦੇ ਨੇ ਜਾਂ ਕਾਲਜਾਂ 'ਚ ਕੰਮ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ you DISE the proforma ਹਰ ਸਾਲ ਭਰਦੇ ਹਾਂ। ਬਹੁਤੇ ਪੰਜਾਬੀ ਬੱਚੇ ਜਿਨ੍ਹਾਂ ਦੇ ਮਾਂ-ਬਾਪ ਪੰਜਾਬੀ ਨੇ, ਮੁੱਢੋਂ ਪੰਜਾਬੀ ਨੇ, ਜਿਨ੍ਹਾਂ ਦੀਆਂ ਮਾਵਾਂ ਪੰਜਾਬੀ ਗੀਤ ਗਾਉਂਦੀਆਂ ਨੇ, ਲੋਕ ਗੀਤ ਗਾਉਂਦੀਆਂ ਨੇ, ਜਿਨ੍ਹਾਂ ਦੇ ਪਿਓ ਸ਼ਰਾਬ ਪੀ ਕੇ ਪੰਜਾਬੀ 'ਚ ਗਾਲਾਂ ਕੱਢਦੇ ਨੇ, ਕਹਿੰਦੇ ਨੇ ਨਾ ਸੱਚੀ ਗੱਲ ਸ਼ਰਾਬ ਪੀ ਕੇ ਨਿਕਲਦੀ ਹੈ ਬੰਦੇ ਦੇ ਮੂੰਹੋਂ, ਸ਼ਰਾਬ ਪੀ ਕੇ ਉਹ ਪੰਜਾਬੀ 'ਚ ਗਾਲਾਂ ਕੱਢਦੇ ਨੇ, ਪਰ ਉਹ ਬੱਚੇ ਮਾਤ ਭਾਸ਼ਾ ਨੂੰ ਦੀ ਕਾਲਮ ਵਿੱਚ ਹਿੰਦੀ ਲਿਖਦੇ ਨੇ ਔਰ ਉਹਨਾਂ ਬੱਚਿਆਂ ਨੂੰ ਪਤਾ ਨਹੀਂ। ਇਸ ਤੋਂ ਪਹਿਲਾਂ ਮੇਰੀ ਡਿਊਟੀ ਟੋਹਾਣਾ ਦੇ ਫਤਿਹਾਬਾਦ, ਮਤਲਬ ਮੈਂ ਪਟਿਆਲਾ ਤੋਂ ਬਾਅਦ ਉੱਧਰ ਸ਼ਿਫਟ ਹੋ ਗਈ ਸੀ, ਤਾਂ ਉੱਥੇ ਬਹੁਤਾ ਦੀਪ ਵੀਰ ਜੀ ਨੂੰ ਪਤਾ ਹੋਏਗਾ, ਸਾਡੇ ਇਹ ਰੁਝਾਨ ਹੈ ਕਿ ਬਹੁਤੇ ਪੰਜਾਬੀ ਨੇ, ਪਰ ਸਾਨੂੰ ਬਿਨਾਂ ਪੁੱਛੇ ਸਾਡੇ you DISE ਦੇ ਵਿੱਚ ਸਾਡੀ ਮਾਤ ਭਾਸ਼ਾ ਹਿੰਦੀ ਲਿਖਦੇ ਨੇ। ਮੇਰੀ ਆਪਣੀ ਵੀ, ਸਾਡਾ ਜੋ ਕੰਪਿਊਟਰ ਇੰਸਟ੍ਰਕਟਰ ਹੈ, ਮੇਰੀ ਉਹਦੇ ਨਾਲ ਬੜੀ ਵਾਰੀ ਲੜਾਈ ਹੋਈ ਹੈ ਵੀ ਮੈਂ ਪੰਜਾਬੀ ਹਾਂ ਤਾਂ ਮੇਰੇ you DISE proforma 'ਚ ਮੇਰੀ ਪੰਜਾਬੀ ਭਰੀ ਜਾਵੇ। ਇਹ ਬੜਾ ਤਗੜਾ ਇਹ ਸੈਮੀਨਾਰ, ਇਹ ਗੋਸ਼ਟੀਆਂ ਚਲੋ ਹੋਣੇ ਚਾਹੀਦੇ ਨੇ। ਅਸੀਂ ਯੂਨੀਵਰਸਿਟੀ ਵੀ ਹੁੰਦੇ ਰਹਿੰਦੇ ਨੇ, ਉਹਨਾਂ ਦਾ ਹਿੱਸਾ ਬਣਦੇ ਰਹਿੰਦੇ ਹਾਂ। ਬਹੁਤ ਥਾਵਾਂ ਤੇ ਹਰਿਆਣਾ ਦੇ ਵਿੱਚ ਵੀ ਅਸੀਂ ਪੰਜਾਬ ਆਪਣਾ ਪੰਜਾਬੀ ਕਲਿਆਣ ਸੁਸਾਇਟੀ ਜਿਹੜੀ ਹੈ ਬਣਾਈ ਹੋਈ ਹੈ, ਉਹਦੇ ਲਈ ਅਸੀਂ ਪੰਜਾਬ ਹਰਿਆਣਾ ਦੇ ਵਿੱਚ ਸੰਘਰਸ਼ਸ਼ੀਲ ਹਾਂ। ਬਹੁਤ ਜ਼ਿਆਦਾ ਮੈਂ ਟਾਈਮ ਲੈ ਰਹੀ ਹਾਂ ਵੀਰ ਜੀ, ਪਰ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਅਸੀਂ ਖੱਟੜ ਸਾਹਿਬ ਨੂੰ ਮਿਲਦੇ ਰਹਿੰਦੇ ਹਾਂ, ਸਾਡੇ ਐਜੂਕੇਸ਼ਨ ਮਿਨਿਸਟਰ ਪਹਿਲਾਂ ਕੰਵਰਪਾਲ ਗੁੱਜਰ ਜੀ ਸੀ, ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਸਾਨੂੰ ਇੱਕ ਲੋਲੀਪੌਪ ਦੇ ਦਿੱਤਾ ਜਾਂਦਾ ਵੀ ਤ੍ਰੈ ਭਾਸ਼ਾਈ ਫਾਰਮੂਲਾ ਤੁਹਾਡੇ ਲਾਗੂ ਕਰ ਦਿੱਤਾ ਜਾਏਗਾ, ਮਤਲਬ ਇਹ ਕਿ ਸਾਨੂੰ ਸੰਸਕ੍ਰਿਤ ਦੇ ਕੰਪੀਟੀਟਰ ਬਣਾ ਦਿੱਤਾ ਜਾਏਗਾ, ਪਰ ਲੈਟਰ ਕੀ ਆਇਆ ਕਿ ਬੱਚਿਆਂ ਲਈ ਸੰਸਕ੍ਰਿਤ ਜ਼ਰੂਰੀ ਹੈ, ਉਹਦੇ 'ਚ ਪੰਜਾਬੀ ਦਾ ਨਾਮ ਹੀ ਕੱਢ।
ਔਰ ਦੂਜੀ, ਜਿੰਨਾ ਅਸੀਂ ਗੁਰਬਾਣੀ ਤੋਂ ਦੂਰ ਹੋ ਰਹੇ ਹਾਂ, ਫਿਰ ਵੀ ਅਸੀਂ ਪੰਜਾਬੀ, ਸਾਡੇ ਚੋਂ ਬਹੁਤੇ ਵੀਰ ਭੈਣਾਂ ਐਦਾਂ ਦੇ ਹੋਣਗੇ ਜਿਨ੍ਹਾਂ ਨੂੰ ਪੰਜਾਬ ਗੁਰਬਾਣੀ ਵੀ ਨਹੀਂ ਪੜ੍ਹਨੀ ਆਉਂਦੀ। ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਨੇ ਪੰਜਾਬੀ ਲਿਖੀ ਆ, ਨਾਥਾਂ ਜੋਗੀਆਂ ਦਾ ਸਾਹਿਤ ਪੰਜਾਬੀ ਦੇ ਵਿੱਚ ਹੈ ਸਾਡੇ ਕੋਲੇ, ਤੇ ਪਰ ਸਾਨੂੰ ਸ਼ੁੱਧ ਉਚਾਰਨ ਨਹੀਂ ਆਉਂਦਾ ਉਹਦਾ, ਸਾਨੂੰ ਪੜ੍ਹਨਾ ਹੀ ਨਹੀਂ ਆਉਂਦਾ। ਅਸੀਂ ਗੱਲ ਤੇ ਹੋਣ ਦੀ ਕਰਦੇ ਹਾਂ, ਅਸੀਂ ਆਪ ਵੀ ਗੁਨਾਹਗਾਰ ਹਾਂ। ਗੱਲ ਕੀ, ਮੇਰਾ ਆਪ ਦਾ ਬੱਚਾ ਵੀ ਇੰਗਲਿਸ਼ ਮੀਡੀਅਮ, ਪਰ ਮੇਰੇ ਪਤੀ ਨੇ ਇੱਕ ਸਕੂਲ ਬਣਾਇਆ ਹੋਇਆ ਜਿੱਥੇ ਨਰਸਰੀ ਤੋਂ ਪੰਜਾਬੀ, ਪਰ ਮੈਂ ਖੁਸ਼ ਨਸੀਬ ਆ ਕਿ ਮੇਰਾ ਬੱਚਾ ਨਰਸਰੀ ਤੋਂ ਪੰਜਾਬੀ ਪੜ੍ਹਿਆ। ਉੱਥੋਂ ਦੇ ਬੱਚਿਆਂ ਦੇ ਵਿੱਚ ਸਾਹਿਤ ਲਿਖੀ ਜਾ ਰਹੇ ਹਾਂ ਅਸੀਂ ਜਿੰਨੇ ਬੈਠੇ ਹਾਂ, ਪਰ ਅਸੀਂ ਜਾਂ ਯੂਨੀਵਰਸਿਟੀ ਲੈਵਲ ਦੇ ਜਾਂ ਹੋਰ ਕਈ ਪੱਧਰਾਂ ਦੇ ਗਰੁੱਪਾਂ ਦੇ ਮੈਂਬਰ ਹਾਂ, ਪੰਜਾਬੀ ਲਿਖੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ। ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਛੋਟੇ ਜਿਹੜੇ ਵੀਹ ਜਾਂ ਤੀਹ ਤੋਂ ਛੋਟੇ ਨੇ, ਉਹ ਪੰਜਾਬੀ ਨਾ ਪੜ੍ਹ ਰਹੇ ਨੇ, ਸਾਹਿਤ ਲਿਖਿਆ ਜਾ ਰਿਹਾ ਹੈ, ਲਿਖੀ ਜਾਓ ਜਿੰਨਾ ਮਰਜ਼ੀ, ਪੜ੍ਹਨ ਵਾਲਾ ਕੋਈ ਨਹੀਂ। ਤੁਹਾਡੇ ਘਰ ਦੇ ਵਿੱਚ ਬੱਚੇ ਵੀ ਪੜ੍ਹਨ ਵਾਲੇ ਨਹੀਂ ਹੈਗੇ। ਮੇਰਾ ਇਹ ਮਤਲਬ ਜੋਗਾ ਸਿੰਘ ਜੀ ਨੇ ਜਿਹੜਾ ਚਿੰਤਾ ਦਾ ਵਿਸ਼ਾ, ਮੈਂ ਮਤਲਬ ਪਹਿਲਾਂ ਜਸਵਿੰਦਰ ਵੀਰ ਜੀ ਨੇ ਮੈਨੂੰ ਪੁੱਛਿਆ ਵੀ ਕੁਲਦੀਪ ਤੁਸੀਂ ਬੋਲਣਾ, ਮੈਂ ਕਿਹਾ ਨਹੀਂ, ਪਰ ਜਦੋਂ ਜੋਗਾ ਸਿੰਘ ਜੀ ਨੇ ਕਿਹਾ ਤੇ ਜੀ ਵੀਰ ਜੀ ਨੇ ਕਿਹਾ ਵੀ ਭਾਸ਼ਾ ਜਿਹੜੀ ਆ ਖਤਮ ਨਹੀਂ ਹੋ ਰਹੀ, ਪਰ ਮੈਂ ਤੁਹਾਨੂੰ ਦੱਸਾਂ ਤੁਹਾਡੇ ਗਵਾਂਢੀ ਰਾਜ, ਗਵਾਂਢੀ ਨਹੀਂ ਤੁਹਾਡਾ ਆਪਣਾ ਰਾਜ ਜਿਹੜਾ ਹਰਿਆਣਾ ਸੀ ਨਾ, ਉਹਦੇ ਵਿੱਚ ਤੇ ਤਾਂ ਰਾਜਸਥਾਨ ਦੇ ਵਿੱਚ ਵੀ ਪੰਜਾਬੀ ਖਤਮ ਹੋ ਰਹੀ ਹੈ, ਜਿਹੜੇ ਬਿਲਕੁਲ ਗੂੜ੍ਹ ਪੰਜਾਬੀ ਬੋਲਦੇ ਇਲਾਕੇ ਨੇ। ਔਰ ਦੂਜੇ ਪਾਸੇ ਹਰਿਆਣਾ ਦੇ ਵਿੱਚ ਤਾਂ ਧੱਕੇ ਨਾਲ ਸਾਨੂੰ ਜਿਹੜੀ ਹੈ ਮਾਤ ਭਾਸ਼ਾ ਹੀ ਹਿੰਦੀ ਲਿਖੀ ਜਾ ਰਹੀ ਹੈ। ਬਹੁਤੇ ਜਿਹੜੇ ਜ਼ਿਲ੍ਹੇ ਅਸੀਂ ਪੰਜਾਬੀ ਬੋਲਦੇ ਹਾਂ, ਸਾਡੀ ਮਾਤ ਭਾਸ਼ਾ ਉੱਥੋਂ। ਅੱਛਾ, ਫੇਰ ਦੂਜੀ ਗੱਲ, ਹੁਣ ਜਿਹੜੇ ਲੋਕ ਗੀਤ ਨੇ ਡੀਜੇ ਨੇ ਖਾ ਲਏ। ਇੱਥੇ ਕਿੰਨੇ ਮੇਰੇ ਲੇਖਕ ਭੈਣਾਂ ਬੈਠੀਆਂ ਨੇ ਜਿਨ੍ਹਾਂ ਨੂੰ ਪੰਜਾਬੀ ਸੁਹਾਗ ਗਾਉਣੇ ਆਉਂਦੇ ਹੋਣ, ਪੰਜਾਬੀ ਬੋਲੀਆਂ ਆਉਂਦੀਆਂ ਹੋਣ, ਗਿੱਧੇ 'ਚ ਕਦੇ ਕਿ ਤੁਸੀਂ ਪਾ ਕੇ ਨੱਚੀਆਂ ਹੋਵੋ? ਉਹ ਤੁਸੀਂ ਸਾਡੇ ਤੋਂ ਮਤਲਬ ਤੁਸੀਂ ਤੇ ਸੱਠ ਵਾਲੇ ਦਹਾਕੇ 'ਚ ਆ ਗਏ, ਸੱਤਰ ਵਾਲੇ 'ਚ, ਅਸੀਂ ਚਾਲੀ ਪੰਜਾਹ ਵਾਲੇ ਆ। ਬਹੁਤੀਆਂ ਮੈਨੂੰ ਦੱਸੋ ਕਿੰਨੀਆਂ ਨੂੰ ਸੁਹਾਗ ਆਉਂਦੇ ਨੇ, ਸੁਹਾਗ ਦੀ ਹੇਕ ਆਉਂਦੀ ਹੈ। ਮੈਮ ਚਰਨਜੀਤ, ਕੀ ਮੈਂ ਸੱਚ ਕਹਿ ਰਹੀ ਹਾਂ ਇਹ ਗੱਲ? ਤੁਸੀਂ ਬਹੁਤ ਜ਼ਿਆਦਾ ਮਤਲਬ ਹਰਿਆਣਾ, ਪੰਜਾਬ, ਦਿੱਲੀ ਕੀ ਵਰਲਡ ਲੈਵਲ ਦੀਆਂ ਕਾਨਫਰੰਸ ਅਟੈਂਡ ਕਰਦੇ ਹੋ, ਤੇ ਕੀ ਮੈਂ ਅੱਜ ਝੂਠ ਤੇ ਨਹੀਂ ਕਹਿ ਰਹੀ ਨਾ? ਬਹੁਤਿਆਂ ਨੂੰ ਪੰਜਾਬੀ ਦੇ ਵਿੱਚ ਗੀਤ ਨਹੀਂ ਗਾਉਣੇ ਆਉਂਦੇ। ਪੰਜਾਬੀ ਬੋਲ ਲੈਣੀ, ਲਿਖ ਲੈਣਾ, ਰਚਨਾਵਾਂ ਲਿਖ ਦੇਣੀਆਂ। ਪੰਜਾਬੀ 'ਚ ਸਾਡੇ ਕੋਲ ਅਥਾਹ ਸਾਗਰ ਪਿਆ, ਬਹੁਤ ਸਾਹਿਤ ਪਿਆ, ਉਹਨੂੰ ਅਸੀਂ ਪੜ੍ਹਦੇ ਹੀ ਨਹੀਂ। ਭਾਈ ਗੁਰਦਾਸ ਜੀ ਦੀਆਂ ਵਾਰਾਂ ਕਿੰਨੇ ਕੁ ਜਣੇ ਅਸੀਂ ਪੜ੍ਹਦੇ ਹਾਂ, ਸਾਨੂੰ ਸਮਝ ਹੀ ਨਹੀਂ ਆਉਂਦੀ। ਅਸ ਮੇਰੀ ਏਜ ਦੇ ਬਹੁਤੇ ਲੋਕਾਂ ਨੂੰ ਭਾਈ ਗੁਰਦਾਸ ਦੀਆਂ ਵਾਰਾਂ ਦੀ ਸਮਝ ਨਹੀਂ ਆਉਂਦੀ, ਅਰਥ ਨਹੀਂ ਸਮਝ ਆ ਰਹੇ, ਗੁਰਬਾਣੀ ਦੇ ਅਰਥ ਨਹੀਂ ਸਮਝ ਆਉਂਦੇ।
ਪੰਜਾਬੀ ਮਰ ਰਹੀ ਹੈ, ਸੋਚੋ ਵਿਚਾਰੋ। ਕੱਲਾ ਲਿਖ ਲੈਣਾ, ਕਵਿਤਾ, ਮਤਲਬ ਇਹ ਸੰਮੇਲਨ ਹੋਣੇ ਚਾਹੀਦੇ ਨੇ, ਪਰ ਉਹਦੇ ਨਾਲ ਭਾਸ਼ਾ ਦੇ ਪ੍ਰਤੀ ਚਿੰਤਤ ਹੋਵੋ। ਹਰ ਇੱਕ ਬੰਦਾ ਕੋਸ਼ਿਸ਼ ਕਰੋ ਕਿ ਆਪਦੇ ਨੇੜੇ ਤੇੜੇ ਦੇ ਛੋਟੇ ਬੱਚਿਆਂ ਨੂੰ ਮੂਲ ਪੰਜਾਬੀ ਪਾਠ ਪੜ੍ਹਾਉਣੇ ਸ਼ੁਰੂ ਕਰੋ। ਜੋ ਵੀ ਪੰਜਾਬੀ ਦੇ ਵਿੱਚ ਸਾਹਿਤ ਲਿਖਿਆ ਗਿਆ, ਬਹੁਤਿਆਂ ਨੂੰ ਭਾਈ ਵੀਰ ਸਿੰਘ ਸਮਝ ਨਹੀਂ ਆਉਂਦੇ, ਸੰਤ ਸਿੰਘ ਸੇਖੋਂ ਦੀ, ਮਤਲਬ ਕਿ ਕਿੰਨੇ ਕੁ ਰਾਈਟਰ ਨੇ ਜਿਹੜੇ ਅਸੀਂ ਪੜ੍ਹੇ ਨੇ, ਪੜ੍ਹ ਹੀ ਨਹੀਂ ਰਹੇ, ਸਾਹਿਤ ਲਿਖ ਰਹੇ ਹਾਂ, ਰੀਸੋ ਰੀਸ ਲੱਗੇ ਪਏ ਆ, ਨਹੀਂ ਆਉਂਦੀ ਸਰ। ਬਿਲਕੁਲ ਮੈਂ ਇਸ ਚੀਜ਼ ਦੀ ਗਰੰਟੀ, ਮੇਰੇ ਕੋਲੇ ਗਿਆਰਵੀਂ ਦੇ ਵਿੱਚ ਜ਼ੀਰੋ ਬੱਚਾ ਹੈ, ਬਾਰ੍ਹਵੀਂ ਦੇ ਵਿੱਚ ਜ਼ੀਰੋ ਬੱਚਾ ਹੈ, ਜਦ ਕਿ ਉਹਨਾਂ ਬੱਚਿਆਂ ਦੇ ਮਾਪੇ ਪੰਜਾਬੀ ਨੇ। ਮਾਵਾਂ ਜਿਹੜੀਆਂ ਨੇ ਉਧਰ ਪਹਾੜ ਤੇ ਵਿਆਹੀਆਂ ਹੋਈਆਂ ਨੇ, ਕੁਝ ਡੇਰਾ ਬਸੀ ਦੀਆਂ ਨੇ, ਕੁਝ ਚੰਡੀਗੜ੍ਹ ਪਿਛੋਕੜ ਦੀਆਂ ਨੇ, ਬੜੇ ਤਰਲੇ ਕਰਦੀਆਂ ਨੇ, ਬੇਟਾ ਪੰਜਾਬੀ ਲਵੋ, ਪਰ ਉਹ ਬੱਚੇ ਪੰਜਾਬੀ ਨਹੀਂ ਲੈਂਦੇ। N S F Q F ਵਾਲਿਆਂ ਦਾ ਲੱਖ ਰੁਪਈਆ ਸਾਲਾਨਾ ਬਜਟ ਆਉਂਦਾ ਹੈ ਖਰਚਾ ਕਰਨ ਲਈ, ਉਹਨਾਂ ਬੱਚਿਆਂ ਨੂੰ ਫ੍ਰੀ ਕਿਤਾਬਾਂ, ਫ੍ਰੀ ਪੈਨ, ਮੁਫਤ ਦੇ ਵਿੱਚ ਹਰ ਸਾਲ ਦੋ ਕਿਤੇ ਨਾ ਕਿਤੇ ਟੂਰ ਕਰਾਏ ਜਾਂਦੇ ਨੇ, ਤੇ ਸਾਡੇ ਪੰਜਾਬੀ ਵਾਲਿਆਂ ਕੋਲੇ ਕੁਝ ਵੀ ਨਹੀਂ ਆਉਂਦਾ। ਕੀ ਕਰੀਏ? ਇਹ ਗੱਲ ਤੁਹਾਡੇ ਪੰਜਾਬ 'ਚ ਵੀ ਹੈ। ਅਸੀਂ ਰੋਜ਼ ਡੀਐਸਸੀ ਜਾ ਕੇ ਹੜਤਾਲਾਂ ਕਰਦੇ ਹਾਂ, ਮੁੱਖ ਮੰਤਰੀ ਨੂੰ ਜਿੱਦਣ ਜਾਈਏ ਮਿਲ ਕੇ ਆ, ਜਿੱਦਣ ਉਹਦਾ ਚੰਡੀਗੜ੍ਹ ਦੌਰਾ ਹੋਊਗਾ ਉਦਣ ਹੀ ਆਪਣੇ ਭੱਟੀ ਸਾਹਿਬ ਹੁਣੀ ਸਾਰੇ ਉੱਥੋਂ ਆਉਣਗੇ ਤੇ ਸਾਰੇ ਅਸੀਂ ਮਿਲਦੇ ਹਾਂ, ਬਹੁਤ ਕੋਸ਼ਿਸ਼ਾਂ ਕਰਦੇ ਹਾਂ। ਅਮਰਜੀਤ ਸਿੰਘ ਜੀ ਅਰਪਣ ਬਹੁਤ ਵੱਡੀ ਕੋਸ਼ਿਸ਼ ਹਰਿਆਣੇ 'ਚ ਕਰ ਰਹੇ ਨੇ, ਤੇ ਪਰ ਕੁਝ ਨਹੀਂ ਹੋ ਰਿਹਾ ਜੀ, ਗਰਾਊਂਡ ਲੈਵਲ ਤੇ ਜ਼ੀਰੋ ਰਿਜ਼ਲਟ ਹੈ। ਚਿੰਤਤ ਹੋਣ ਦਾ ਵਿਸ਼ਾ ਹੈਗਾ, ਪੰਜਾਬੀ ਮਰ ਰਹੀ ਹੈ। ਔਰ ਇਹ ਸਾਰਾ ਜਿਹੜਾ ਹੋ ਰਿਹਾ ਨਾ ਵੀ ਗਲੋਬਲਾਈਜੇਸ਼ਨ, ਔਰ ਇੱਕੋ ਹੀ ਭਾਸ਼ਾ ਇਹਨਾਂ ਨੇ ਜਿਉਂਦੀ ਰੱਖਣੀ ਆ, ਅੰਗਰੇਜ਼ੀ। ਸੂਬਾ ਪੱਧਰੀ ਜਿੰਨੀਆਂ ਵੀ ਭਾਸ਼ਾਵਾਂ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਪਲੀਜ਼, ਮੈਂ ਬਹੁਤ ਟਾਈਮ ਲੈ ਲਿਆ, ਪ੍ਰੋਗਰਾਮ ਦਾ ਟਾਈਮ ਓਵਰ ਹੋ ਗਿਆ, ਮਾਫੀ ਬਹੁਤ ਜ਼ਿਆਦਾ, ਪਰ ਮੈਂ ਇੱਕ ਚਿੰਤਕ ਵਜੋਂ ਤੁਹਾਡੇ ਨਾਲ ਸਿਰਫ ਇੱਕ ਚਿੰਤਾ ਪ੍ਰਗਟ ਕਰਨ ਆਈ ਸੀ। ਖਿਮਾ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ।
ਸ਼ਾਬਾਸ਼, ਸ਼ਾਬਾਸ਼। ਮੈਂ ਇੱਕ ਸੈਕਿੰਡ ਬੋਲ ਸਕਦਾ? ਇੱਥੋਂ ਬੋਲ ਸਕਦਾ? ਇੱਥੋਂ ਬੋਲ ਸਕਦਾ ਇੱਕ ਸੈਕਿੰਡ? ਮੈਡਮ ਨੇ ਜਿਹੜਾ ਮੁੱਦਾ ਉਠਾਇਆ ਜੀ, ਮੇਰਾ ਇੱਕ ਸਵਾਲ ਹੈ ਇਸ 'ਤੇ, ਕਿਉਂਕਿ ਇੱਥੇ ਕਾਫੀ ਉਹ ਸ਼ਖਸ ਬੈਠੇ ਨੇ ਜਿਹੜੇ ਹਾਇਰ ਐਜੂਕੇਸ਼ਨ ਨੂੰ ਡੀਲ ਕਰਦੇ ਨੇ, ਜਿਨ੍ਹਾਂ ਨੇ ਪੰਜਾਬੀ ਵਿੱਚ ਕਾਫੀ ਉੱਚ ਪੱਧਰ 'ਤੇ ਸਿੱਖਿਆ ਪ੍ਰਾਪਤ ਕੀਤੀ ਹੈ ਜਾਂ ਉੱਚ ਪੱਧਰ 'ਤੇ ਕੀ ਉਹਨਾਂ ਦੀ ਮਤਲਬ ਉਸ ਲੈਵਲ ਤੱਕ ਪਹੁੰਚ ਹੈ।
ਜੀ।
ਮੈਨੂੰ ਇਹ ਲੱਗਦਾ ਜਿਹੜੀ ਸਾਡੀ ਦਿੱਕਤ ਆ ਰਹੀ ਹੈ, ਜਿੱਥੋਂ ਅਸੀਂ ਪੰਜਾਬੀ ਜੋ ਕਿ ਐਮ ਏ ਕਰਾ ਰਹੇ ਹਾਂ ਜਾਂ ਪੰਜਾਬੀ ਨੂੰ ਜਿੱਥੇ ਹਾਇਰ ਲੈਵਲ 'ਤੇ ਪੜ੍ਹਾਇਆ ਜਾ ਰਿਹਾ, ਜਿਹੜੇ ਸਾਡੇ ਕੋਰਸਸ ਦਾ ਡਿਜ਼ਾਈਨ ਹੈ ਜੀ, ਉਹ ਸਾਨੂੰ ਕਿਸੇ ਰੁਜ਼ਗਾਰ ਵਾਲੇ ਪਾਸੇ ਲੈ ਕੇ ਨਹੀਂ ਜਾ ਰਿਹਾ।
ਜੀ।
ਅਸੀਂ ਜੋ ਪੰਜਾਹ ਸਾਲ ਪਹਿਲਾਂ ਅਸੀਂ ਐਮ ਏ ਦੇ ਵਿੱਚ ਕਰ ਰਹੇ ਸੀਗੇ ਜੀ, ਉਹੀ ਐਮ ਏ ਅੱਜ ਹੈ ਜੀ ਉਹ। ਮਤਲਬ ਇਕੱਲਾ ਮੈਨੂੰ ਇਹ ਲੱਗਦਾ ਜੀ ਕਿ ਇਸ ਚਿੰਤਾ ਨਾ ਕਰਨ, ਮਤਲਬ ਜਿਹੜਾ ਟੀਚਿੰਗ ਫੈਕਲਟੀ ਦੇ ਵਿੱਚ ਬੈਠੇ ਨੇ, ਜਿਨ੍ਹਾਂ ਕੋਲੇ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ ਕਿ ਉਹਨਾਂ ਕੋਰਸਸ ਦੇ ਡਿਜ਼ਾਈਨ 'ਚ ਥੋੜ੍ਹਾ ਬਹੁਤ ਫਰਕ ਪਾਇਆ ਜਾਵੇ ਤਾਂ ਕਿ ਬੱਚੇ ਨੂੰ ਜੋ ਐਮ ਏ ਪੰਜਾਬੀ ਕਰੇ ਉਹਨੂੰ ਨੌਕਰੀ ਮਿਲੇ।
ਜੀ। ਜੀ।
ਪੰਜਾਬੀ ਲਿਖਣ ਵਾਲੇ, ਪੰਜਾਬੀ ਬੋਲਣ ਵਾਲੇ, ਪੰਜਾਬੀ ਸਕ੍ਰਿਪਟ ਰਾਈਟਿੰਗ ਦੇ ਵਿੱਚ ਬੰਦੇ ਜੀ ਨੌਕਰੀਆਂ ਲੱਖ ਲੱਖ ਰੁਪਏ ਲੈ ਕੇ ਪਿੱਛੇ ਘੁੰਮ ਰਹੇ ਨੇ, ਕੋਈ ਬੰਦਾ ਨਹੀਂ ਲੱਭ ਰਿਹਾ।
ਅੱਛਾ।
ਸਰ ਮੈਨੂੰ ਇਹ ਲੱਗਦਾ ਜੀ ਅਸੀਂ ਚਿੰਤਾ ਬਿਲਕੁਲ ਕਰਦੇ ਨੇ ਜੀ ਬਤੌਰ ਟੀਚਰ ਬੱਚਾ ਦੀ। ਮੈਨੂੰ ਜਦੋਂ ਅੱਜ ਸਮਾਂ ਕੀ ਹੈ ਜੀ, ਅੱਜ ਤੁਸੀਂ ਆਪਣੇ ਬੱਚੇ ਨੂੰ ਆਪਦੇ ਸ਼ਹਿਰ ਤੱਕ, ਆਪਦੇ ਪਰਿਵਾਰ ਤੱਕ ਮਹਦੂਦ ਨਹੀਂ ਰੱਖ ਸਕਦੇ।
ਜੀ।
ਤੁਹਾਡੇ ਬੱਚੇ ਨੇ ਬਾਹਰ ਜਾਣਾ ਹੀ ਜਾਣਾ, ਤੁਸੀਂ ਰੋਕ ਨਹੀਂ ਸਕਦੇ ਉਹਨੂੰ, ਤੇ ਉਹ ਤਾਂ ਹੀ ਬਾਹਰ ਜਾ ਸਕੇ ਜੇ ਉਹ ਮਤਲਬ ਸਿਰਫ ਪੰਜਾਬੀ ਤੱਕ ਸੀਮਿਤ ਨਾ ਰੱਖੀਏ, ਹਰ ਲੈਂਗੁਏਜ ਆਉਣੀ ਚਾਹੀਦੀ ਹੈ ਬੱਚੇ ਨੂੰ। ਮੈਨੂੰ ਲੱਗਦਾ ਵੀ ਹਰ ਲੈਂਗੁਏਜ ਉਹਨੂੰ ਸੇਮ ਇੰਪੋਰਟੈਂਸ ਹੈ।
ਬਿਲਕੁਲ ਜੀ, ਬਿਲਕੁਲ। ਜੀ ਦੇਖੋ, ਹਾਂ, ਗੱਲ ਠੀਕ ਹੈ ਤੁਹਾਡੀ, ਸਾਡੇ ਕੋਲ ਵਿਦਵਾਨ ਲੋਕ ਨੇ।
ਮੈਨੂੰ ਇਹ ਲੱਗਦਾ ਕਿ ਸਾਡਾ ਸਾਡਾ ਫਾਲਟੀ ਡਿਜ਼ਾਈਨ ਹੈ ਸਾਡਾ, ਜਿਹੜੀ ਸਾਡੀ ਹਾਇਰ ਐਜੂਕੇਸ਼ਨ ਪੰਜਾਬੀ 'ਚ ਹੋ ਰਹੀ ਹੈ ਉਹਦਾ ਫਾਲਟੀ ਡਿਜ਼ਾਈਨ ਹੈ, ਜਿਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ ਜੀ।
ਜੀ ਜੀ
ਇਹ ਮੇਰੇ ਪਰਸਨਲ ਵਿਚਾਰ ਨੇ।
ਬਿਲਕੁਲ ਠੀਕ ਹੈ ਜੀ, ਸ਼ੁਕਰੀਆ ਜੀ।
ਹੁਣ ਫੈਸਲਾ ਕੇਵਲ ਤੇ ਕੇਵਲ ਤੁਹਾਡੇ ਹੱਥ ਵਿੱਚ ਹੈ। ਰੱਬ ਰਾਖਾ।